ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਚੋਰਾਂ ਦੇ ਵਧੇ ਹੌਸਲੇ, ਗਨ ਹਾਊਸ ਦੀ ਦੀਵਾਰ ਪਾੜ ਕੇ ਕੀਤੇ ਹਥਿਆਰ ਅਤੇ ਕੈਸ਼ ਚੋਰੀ। ਭਿੱਖੀਵਿੰਡ ਪੁਲਿਸ ਨੇ ਚਲਾਈ ਮੁਹਿੰਮ, ਬੁਲੇਟ ਦੇ ਪਟਾਕੇ ਪਾਉਣ ਵਾਲਿਆਂ ਤੇ ਕੀਤੀ ਕਾਰਵਾਈ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਮਾਤਾ ਮੰਦਿਰ ਮਾਡਲ ਟਾਊਨ ਵਿਖੇ ਹੋਏ ਨਤਮਸਤਕ, ਮਾਤਾ ਜੀ ਦੇ ਜਨਮੋਤਸਵ ਦੀ ਸ਼ਹਿਰ ਵਾਸੀਆਂ ਨੂੰ ਦਿੱਤੀ ਵਧਾਈ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹਨ। ਤਾਜ਼ਾ ਮਾਮਲਾ ਭੰਡਾਰੀ ਪੁਲ ਨਜ਼ਦੀਕ ਰਾਇਲ ਗਨ ਹਾਊਸ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰ ਰਾਤ ਵੇਲੇ ਕੰਧ ਵਿੱਚ ਪਾੜ ਪਾ ਕੇ ਕੈਸ਼ ਅਤੇ ਹਥਿਆਰ ਚੋਰੀ ਕਰਕੇ ਲੈ ਗਏ। ਮੌਕੇ ਤੇ ਪਹੁੰਚੇ ਏਸੀਪੀ ਵਰਿੰਦਰ ਸਿੰਘ ਖੋਸਾ ਵੱਲੋਂ ਦੱਸਿਆ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਭੰਡਾਰੀ ਪੁਲ ਦੇ ਨਾਲ ਹੀ ਸ਼ਿਮਲਾ ਪ੍ਰੈਸ ਆ, ਉੱਥੇ ਰਾਇਲ ਗਨ ਹਾਊਸ ਆ, ਜਿਨ੍ਹਾਂ ਦੇ ਓਨਰ ਸੁਰੇਸ਼ ਅਰੋੜਾ, ਉਹਨਾਂ ਵੱਲੋਂ ਸਾਨੂੰ ਅੱਜ ਕਰੀਬ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਰਾਤ ਨੂੰ ਅ, ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ। ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਉਹ ਵੈਪਨ ਦਾ ਆਪਣਾ ਹਿਸਾਬ ਕਿਤਾਬ ਵੀ ਲਾ ਰਹੇ ਨੇ ਤੇ ਆਪਣਾ ਲਾਸਟ ਡੇ ਦਾ ਕੈਸ਼ ਵੀ ਕਾਊਂਟ ਕਰ ਰਹੇ ਆ। ਜੋ ਵੀ ਸਟੇਟਮੈਂਟ ਉਹ ਦਿੰਦੇ ਆ, ਉਸ ਦੇ ਮੁਤਾਬਕ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ। ਕੁਝ ਸੱਤ ਅੱਠ ਮਹੀਨੇ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ। ਬਿਲਕੁਲ ਜੀ, ਮੌਕੇ ਤੋਂ ਸੀਸੀਟੀਵੀ ਮਿਲੀ ਆ, ਜੋ ਕਿ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਅੱਗੇ ਉਸ ਚੀਜ਼ ਨੂੰ ਯੂਜ਼ ਕਰਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ। ਹਜੇ ਤੱਕ ਦੋ ਨੌਜਵਾਨ ਸਾਹਮਣੇ ਆਏ ਨੇ ਜੀ।
ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਵਿਖੇ ਵੱਜਦੇ ਬੁਲੇਟ ਦੇ ਪਟਾਕਿਆਂ ਨੂੰ ਲੈ ਕੇ ਥਾਣਾ ਮੁਖੀ ਨੇ ਥਾਣੇ ਦੇ ਸਾਹਮਣੇ ਨਾਕਾ ਲਗਾ ਦਿੱਤਾ, ਜਿਸ ਤੋਂ ਬਾਅਦ ਬੁਲਟਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਅਤੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਤੇ ਕਾਰਵਾਈ ਵੀ ਕੀਤੀ ਗਈ। ਜਿੱਥੇ ਥਾਣਾ ਮੁਖੀ ਵੱਲੋਂ ਬੁਲਟ ਦੇ ਪਟਾਕੇ ਮਰਵਾਉਣ ਵਾਲੇ ਨੌਜਵਾਨਾਂ ਦੇ ਬੁਲਟ ਮੋਟਰਸਾਈਕਲਾਂ ਨੂੰ ਚੈੱਕ ਕਰਨ ਤੋਂ ਬਾਅਦ ਬੌਂਡ ਕੀਤਾ ਗਿਆ, ਉੱਥੇ ਹੀ ਜਿਨ੍ਹਾਂ ਮੋਟਰਸਾਈਕਲਾਂ ਦੇ ਕਾਗਜ਼ਾਤ ਪੂਰੇ ਨਹੀਂ ਸਨ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਗਈ।
ਅ, ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅਤੇ ਮਾਨਯੋਗ ਡੀਐਸਪੀ ਸਾਹਿਬ ਭਿੱਖੀਵਿੰਡ ਸਰਦਾਰ ਪ੍ਰੀਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਵਹੀਕਲਸ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਮੇਰੀ ਪੋਸਟਿੰਗ ਦੇ ਹੋਣ ਤੋਂ ਉਪਰੰਤ ਜਿਹੜਾ ਮੈਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਕਿ ਜਿਹੜੇ ਲੋਕ ਨੇ ਉਹ ਇੱਥੋਂ ਸ਼ਾਮੀ ਤੇ ਸਵੇਰੇ ਜਦੋਂ ਸਕੂਲ ਟਾਈਮ ਹੁੰਦਾ, ਪਟਾਕੇ ਮੋਟਰਸਾਈਕਲ ਦੇ ਮਾਰਦੇ ਨੇ। ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਵਾ ਅੱਜ ਨਾਕਾਬੰਦੀ ਸਪੈਸ਼ਲੀ ਕਰਕੇ ਤੇ ਅਸੀਂ ਸਪੈਸ਼ਲੀ ਬੁਲਟ ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ, ਤਾਂ ਜੋ ਕਿ ਇਹ ਮੋਟਰਸਾਈਕਲ ਜਿਹੜੇ ਨੇ ਜੇ ਪਟਾਕੇ ਮਾਰਦੇ ਨੇ ਤਾਂ ਇਹਨਾਂ ਦੇ proper as per traffic rules ਇਹਨਾਂ ਦੇ ਚਲਾਨ ਕੀਤੇ ਜਾਣ। ਅਸੀਂ ਇੱਕ ਮੋਟਰਸਾਈਕਲ ਜਿਹੜਾ ਇੰਪਾਊਂਡ ਕੀਤਾ ਹੈ। ਸੈਕੰਡਲੀ, ਅਸੀਂ ਹੋਰ ਵੀ ਮੋਟਰਸਾਈਕਲ ਜਿਹੜੇ ਹੈ ਚੈੱਕ ਕਰ ਰਹੇ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ। ਕਾਫੀ ਮੋਟਰਸਾਈਕਲ ਭਿੱਖੀਵਿੰਡ 'ਚ ਮੇਰੇ ਵੇਖਣ ਚ ਆਇਆ ਕਿ ਵਿਦਆਊਟ ਨੰਬਰ ਪਲੇਟਸ ਜਿਹੜੇ ਨੇ ਉਹ ਲੋਕ ਲੈ ਕੇ ਘੁੰਮ ਰਹੇ ਨੇ, ਤੇ ਉਹ ਅਸੀਂ ਪ੍ਰੋਪਰਲੀ ਜਿਹੜੇ ਪ੍ਰੋਪਰ ਨੰਬਰ ਪਲੇਟਸ ਜਿਨ੍ਹਾਂ ਨੇ ਨਹੀਂ ਆਪਣੇ ਵਹੀਕਲਸ ਨੂੰ ਲਾਈਆਂ ਹੋਈਆਂ, ਉਹਨਾਂ ਨੂੰ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੰਦਿਰ ਨੂੰ ਰੰਗ ਬਰੰਗੇ ਫੁੱਲਾਂ ਨਾਲ ਸਜਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਆਪਣੇ ਪਰਿਵਾਰ ਸਮੇਤ ਨਤਮਸਤਕ ਹੋਏ ਅਤੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਰਿਸ਼ੀ ਕੁਮਾਰ ਕੁੰਦਰਾ, ਮਹੰਤ ਦੇਵੀਦਾਸ, ਵਿਕਰਮ ਪ੍ਰਧਾਨ, ਵਿਜੇ ਕੁਮਾਰ, ਯਸ਼ਪਾਲ ਜੋਸ਼ੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਸਾਰੇ ਮੰਦਰ ਕਮੇਟੀ ਦੇ ਟਰਸਟੀ ਸਾਹਿਬਾਨ ਅੱਜ ਦੇ ਸ਼ੁਭ ਦਿਨ ਤੇ ਮਾਂ ਮਾਈ ਦੇ ਚਰਨਾਂ ਤੋਂ ਆਸ਼ੀਰਵਾਦ ਲੈਣ ਆਏ।
ਵੇਖ ਲੈ, ਇੱਧਰ ਵੀ ਮਾੜਾ ਜਿਹਾ।
ਸਾਰੇ ਮਾਂ ਮਾਈ ਦੇ ਭਗਤ ਜਨੋ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਰੇ ਸ਼ਹਿਰ ਵਾਸੀਆਂ ਵੱਲੋਂ, ਸਾਰੇ ਮਾਤਾ ਜੀ ਦੇ ਭਗਤਾਂ ਵੱਲੋਂ ਮਾਤਾ ਜੀ ਦਾ ਜਨਮ ਦਿਨ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ।
ਵਾਲੀਆ ਸਾਹਿਬ, ਲਾਗੇ ਹੋ ਕੇ ਤਾਂ ਕਰੀ ਜਾਂਦੇ ਹੋ।
ਅੱਜ ਦੇ ਸ਼ੁਭ ਦਿਨ ਤੇ ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦਿਲੀ ਮੁਬਾਰਕਬਾਦ ਦਿੰਦਾ। ਸੋ ਸਾਡਾ ਇਹ ਪਵਿੱਤਰ ਸ਼ਹਿਰ, ਗੁਰੂਆਂ ਪੀਰਾਂ ਪੈਗੰਬਰਾਂ ਦੀ ਪਵਿੱਤਰ ਧਰਤੀ, ਜਿਸ ਧਰਤੀ ਤੇ ਮਾਤਾ ਲਾਲ ਦੇਵੀ ਜੀ ਨੇ ਜਨਮ ਲਿਆ, ਜਿਸ ਪਵਿੱਤਰ ਧਰਤੀ ਤੇ ਉਹਨਾਂ ਨੇ ਸਾਰੇ ਆਪਣੇ ਭਗਤਾਂ ਨੂੰ ਆਸ਼ੀਰਵਾਦ ਦਿੱਤਾ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਮੈਤਰੀ ਦਾਦਾ ਸ਼੍ਰੀ ਜੀ ਦੇ ਆਸ਼ੀਰਵਾਦ ਨਾਲ ਮੈਤਰੀ ਬੋਧ ਪਰਿਵਾਰ ਵੱਲੋਂ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਵਿਖੇ ਇੱਕ ਸ਼ਿਵਰ ਲਗਾਇਆ ਗਿਆ, ਜਿਸ ਵਿੱਚ ਮੈਤਰੀ ਸੰਬੋਧ ਧਿਆਨ ਬਾਰੇ ਲੋਕਾਂ ਨੂੰ ਦੱਸਿਆ ਗਿਆ। ਮੈਤਰੀ ਬੋਧ ਪਰਿਵਾਰ ਦੇ ਵਲੰਟੀਅਰਾਂ ਵੱਲੋਂ ਲੋਕਾਂ ਨੂੰ ਮੈਤਰੀ ਲਾਈਟ ਬਾਰੇ ਵੀ ਜਾਣੂ ਕਰਵਾਇਆ ਗਿਆ। ਇਸ ਮੌਕੇ ਡੋਲੀ ਸਰਬਜੀਤ ਸਿੰਘ, ਮਮਤਾ ਚੁੱਗ, ਸੋਨੂ ਖੇੜਾ, ਸੁਖਅਮ੍ਰਿਤ ਸਿੰਘ, ਹਰਗੁਣ ਸਿੰਘ ਅਤੇ ਹੋਰ ਵਲੰਟੀਅਰ ਮੌਜੂਦ ਸਨ। ਇਸ ਸੈਸ਼ਨ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੰਦਿਰ ਨੂੰ ਰੰਗ ਬਰੰਗੇ ਫੁੱਲਾਂ ਨਾਲ ਸਜਾਇਆ ਗਿਆ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਫਾਸਟਵੇ ਦੇ ਗੁਰਿੰਦਰਜੀਤ ਸਿੰਘ ਬੱਬੀ ਨਤਮਸਤਕ ਹੋਏ ਅਤੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਜਨਮ ਉਤਸਵ ਦੀ ਵਧਾਈ ਦਿੱਤੀ।
ਮਾਤਾ ਲਾਲ ਦੇਵੀ ਜੀ ਦਾ ਹਰ ਤਰ੍ਹਾਂ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਪਵਿੱਤਰ ਜਨਮ ਦਿਨ ਮਨਾਇਆ ਜਾ ਰਿਹਾ। ਇੰਨੀ ਸੰਗਤ ਆ, ਬਾਹਰ ਤੋਂ ਲੈ ਕੇ ਅੰਦਰ ਤੱਕ ਤਿਲ ਸੁੱਟਣ ਨੂੰ ਜਗ੍ਹਾ ਨਹੀਂ। ਇਹ ਆ ਜਿਨ੍ਹਾਂ ਦੀਆਂ ਝੋਲੀਆਂ ਭਰਦੀਆਂ, ਉਹ ਹਮੇਸ਼ਾ ਹੀ ਮਾਂ ਦੇ ਨਤਮਸਤਕ ਹੋਣ ਆਉਂਦੇ ਆ, ਮਾਂ ਦੇ ਸੁੱਖਣਾ ਸੁੱਖਣ ਆਉਂਦੇ ਆ, ਪੂਰੀ ਹੋਣ ਦੇ ਉੱਤੇ ਨਤਮਸਤਕ ਹੋਣ ਆਉਂਦੇ ਆ, ਕਿਉਂਕਿ ਹਮੇਸ਼ਾ ਹੀ ਇੱਥੋਂ ਝੋਲੀਆਂ ਭਰਦੀਆਂ। ਮਾਤਾ ਜੀ ਦੇ ਚਰਨਾਂ 'ਚ ਮੈਂ ਪ੍ਰਾਰਥਨਾ ਕਰੂੰਗਾ ਕਿ ਜਿੰਨੀ ਵੀ ਸੰਗਤ ਆਈ ਆ, ਮਾਤਾ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੋ, ਸਭ ਤੇ ਸਿਰਾਂ ਤੇ ਆਸ਼ੀਰਵਾਦ ਦਾ ਹੱਥ ਰੱਖੋ, ਸਭ ਦੇ ਬੱਚੇ ਸੁੱਖ ਸਾਂਦ ਰਹਿਣ।
ਅੱਜ ਅਸੀਂ ਸਾਰੇ ਹੀ ਮਾਤਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਆਏ ਹਾਂ। ਮੈਂ ਦੇਖ ਰਿਹਾ ਹਾਂ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੇਰੀਆਂ ਮਾਤਾ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਦੋਸਤ ਅੱਜ ਝੋਲੀਆਂ ਭਰ ਕੇ ਖੈਰਾਤ ਲੈ ਕੇ ਜਾਣ ਦਾ ਦਿਨ ਹੈ। ਅੱਜ ਦਾ ਦਿਨ ਬੜਾ ਭਾਗਾਂ ਭਰਿਆ ਦਿਨ ਹੈ। ਮੈਂ ਦੇਖ ਰਿਹਾ ਆਪਣੀਆਂ ਭੈਣਾਂ ਨੂੰ, ਉਹਨਾਂ ਦੇ ਚਿਹਰੇ ਤੇ ਬੜੀ ਰੌਣਕ ਹੈ। ਉਹਨਾਂ ਨੂੰ ਪਤਾ ਹੈ ਕਿ ਮਹਾਮਾਈ ਦੀ ਅੱਜ ਕਿਰਪਾ ਹੋਣੀ ਹੈ, ਮਹਾਮਾਈ ਦਾ ਅੱਜ ਆਸ਼ੀਰਵਾਦ ਵੀ ਹੋਣਾ ਹੈ। ਅੱਜ ਤੁਹਾਨੂੰ ਸਾਰਿਆਂ ਨੂੰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਹੋਏ, ਮਹਾਮਾਈ ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਟ੍ਰੈਫਿਕ ਪੁਲਿਸ ਵਿਭਾਗ ਕਾਫੀ ਮੁਸਤੈਦ ਨਜ਼ਰ ਆਉਂਦਾ ਹੈ ਅਤੇ ਕੋਸ਼ਿਸ਼ ਹੁੰਦੀ ਹੈ ਕਿ ਸ਼ਹਿਰ ਦਾ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲੇ। ਅੰਮ੍ਰਿਤਸਰ ਸ਼ਹਿਰ ਦੇ ਕਈ ਚੌਂਕਾਂ ਵਿੱਚ ਟ੍ਰੈਫਿਕ ਸਿਗਨਲਸ ਨਵੇਂ ਲਗਾਏ ਗਏ ਹਨ, ਜੋ ਕਿ ਤਕਰੀਬਨ ਬੰਦ ਹਨ। ਨਾਲ ਹੀ ਪੁਰਾਣੇ ਸਿਗਨਲ ਵੀ ਹਨ, ਪਰ ਕਦੇ ਚੱਲਦੇ ਹਨ ਅਤੇ ਕਦੇ ਨਹੀਂ। ਸਾਡੀ ਟੀਮ ਨੇ ਫੋਰੈਸਟ ਚੌਂਕ ਦਾ ਦੌਰਾ ਕੀਤਾ, ਜਿੱਥੇ ਵੇਖਣ ਵਿੱਚ ਆਇਆ ਕਿ ਨਵੀਆਂ ਲਾਈਟਸ ਬੰਦ ਸਨ, ਪਰ ਪੁਰਾਣੀਆਂ ਚੱਲ ਰਹੀਆਂ ਸਨ। ਕਈ ਵਾਰ ਇਹ ਲਾਈਟਾਂ ਵੀ ਬੰਦ ਹੁੰਦੀਆਂ ਹਨ ਅਤੇ ਟ੍ਰੈਫਿਕ ਗਲਤ ਢੰਗ ਨਾਲ ਚੱਲਦਾ ਹੈ। ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਮੁਲਾਜ਼ਮ ਹੋਣੇ ਚਾਹੀਦੇ ਹਨ, ਜੋ ਕਿ ਇਸ ਥਾਂ ਉੱਪਰ ਨਹੀਂ ਸਨ। ਜੇਕਰ ਸ਼ਹਿਰ ਦਾ ਯਾਤਾਯਾਤ ਠੀਕ ਰੱਖਣਾ ਹੈ ਤਾਂ ਮਹਿਕਮੇ ਨੂੰ ਸੰਜੀਦਾ ਹੋਣਾ ਪਵੇਗਾ।
ਅਸੀਂ ਇਸ ਵੇਲੇ ਖੜੇ ਹਾਂ ਫੋਰੈਸਟ ਚੌਂਕ ਦੇ ਵਿੱਚ। ਬਹੁਤ ਹੀ ਪ੍ਰੋਮਿਨੈਂਟ ਚੌਕ ਹੈ ਸ਼ਹਿਰ ਦਾ ਔਰ ਵੇਖਣ ਵਿੱਚ ਆਉਂਦਾ ਕਿ ਹਰ ਪਾਸੇ ਟ੍ਰੈਫਿਕ ਜਿਹੜਾ ਉਹ ਲਗਾਤਾਰ ਚੱਲਦਾ ਹੈ। ਟ੍ਰੈਫਿਕ ਲਾਈਟਸ ਕੁਝ ਨਵੀਆਂ ਇੰਸਟਾਲ ਹੋਈਆਂ ਸਨ, ਲੇਕਿਨ ਉਹ ਚੱਲਦੀਆਂ ਨਹੀਂ। ਸ਼ੁਕਰ ਹੈ ਕਿ ਪੁਰਾਣੀਆਂ ਚੱਲ ਰਹੀਆਂ ਹਨ, ਕਿਉਂਕਿ ਤਕਰੀਬਨ ਇਹ ਵੇਖਣ ਵਿੱਚ ਆਉਂਦਾ ਹੈ ਕਿ ਪੁਰਾਣੀ ਲਾਈਟਸ ਵੀ ਨਹੀਂ ਚੱਲਦੀਆਂ ਔਰ ਨਵੀਂ ਤਾਂ ਫੰਕਸ਼ਨਲ ਹੈ ਹੀ ਨਹੀਂ। ਅੱਜ ਇੱਕ ਹੋਰ ਚੀਜ਼ ਵੇਖਣ ਵਿੱਚ ਮਿਲੀ ਹੈ, ਉਹ ਇਹ ਕਿ ਵੀ ਪੁਲਿਸ ਕਰਮੀ ਜਿਹੜਾ ਹੈਗਾ, ਕੋਈ ਵੀ ਟ੍ਰੈਫਿਕ ਮੁਲਾਜ਼ਮ ਇੱਥੇ ਨਹੀਂ ਹੈ। ਉਹਨਾਂ ਦੀ ਬੀਟ ਵੀ ਖਾਲੀ ਹੈਗੀ ਹੈ ਔਰ ਚੌਂਕ ਵੀ ਟੋਟਲ ਖਾਲੀ। ਦੇਖੇ ਪ੍ਰਸ਼ਾਸਨ ਇਸ ਚੀਜ਼ ਨੂੰ ਕਿ ਅਗਰ ਸ਼ਹਿਰ ਦਾ ਟ੍ਰੈਫਿਕ ਸਮੂਥ ਚਲਾਉਣਾ ਹੈ ਤੇ ਪ੍ਰਸ਼ਾਸਨ ਸੀਰੀਅਸ ਹੋਵੇ, ਉਹਨਾਂ ਦੇ ਬੰਦੇ ਸੀਰੀਅਸ ਹੋਣ ਔਰ ਐਟਲੀਸਟ ਲਾਈਟਸ ਜਿਹੜੀਆਂ ਨੇ ਉਹ ਪ੍ਰੋਪਰ ਕੰਮ ਕਰਨ। ਕੈਮਰਾ ਪਰਸਨ ਵਿਜੇ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਸਾਬਕਾ ਮੇਅਰ ਕਰਮਜੀਤ ਸਿੰਘ ਰਿੰਟੂ ਅਤੇ ਸਾਬਕਾ ਕੌਂਸਲਰ ਪ੍ਰਿਯੰਕਾ ਸ਼ਰਮਾ ਦੀ ਅਗਵਾਈ ਹੇਠ ਗੰਡਾ ਸਿੰਘ ਵਾਲਾ ਮਜੀਠਾ ਰੋਡ ਮੇਅਰ ਕੈਂਪ ਦਫ਼ਤਰ ਵਿਖੇ ਫ੍ਰੀ ਕੈਂਪ ਬਾਈ ਫਰਵਰੀ ਤੋਂ ਉਨੱਤੀ ਫਰਵਰੀ ਤੱਕ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਬੈਂਕ ਖਾਤੇ, PAN card, e Shram card, Ayushman card, voter card, Aadhaar card ਬਣਾਏ ਜਾ ਰਹੇ ਹਨ। ਰਿਤੇਸ਼ ਸ਼ਰਮਾ, ਰਾਜੀਵ ਸ਼ਰਮਾ ਲਵਲੀ, ਭੁਪਿੰਦਰ ਕੁਮਾਰ, ਦੀਪਕ ਕੁਮਾਰ, ਕਿਰਨ ਪਾਟੀਆ, ਪ੍ਰਵੀਨ ਸ਼ਰਮਾ, ਡਾਕਟਰ ਬਤਰਾ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਇਸ ਕੈਂਪ ਦਾ ਲਾਭ ਲਿਆ। ਇਸ ਮੌਕੇ ਆਖਿਆ ਗਿਆ ਕਿ ਇਹ ਕੈਂਪ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪੂਰੇ ਇਲਾਕੇ ਦੇ ਵਾਸੀਆਂ ਦੇ ਦਸਤਾਵੇਜ਼ ਪੂਰੇ ਨਹੀਂ ਹੋ ਜਾਂਦੇ।
ਅੱਜ ਸਾਡੇ ਇੱਥੇ ਆਫਿਸ ਦੇ ਵਿੱਚ ਜਿਹੜੇ ਲੋੜਵੰਦ ਨੇ, ਉਹਨਾਂ ਵਾਸਤੇ ਕੈਂਪ ਲਗਾਇਆ ਔਰ ਇਹ ਹਮੇਸ਼ਾ ਹੀ ਕੈਂਪ ਜਿਹੜੇ ਨੇ ਇੱਥੇ ਚੱਲਦੇ ਰਹਿੰਦੇ ਨੇ। ਜੋ ਵੀ ਸਰਕਾਰ ਵੱਲੋਂ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ, ਲੋਕਾਂ ਨੂੰ ਉਹਨਾਂ ਦਾ ਪਤਾ ਨਹੀਂ ਹੁੰਦਾ। ਅਸੀਂ ਉਹ ਲੋਕਾਂ ਦੇ ਵਿੱਚ ਉਹਨਾਂ ਚੀਜ਼ਾਂ ਦਾ ਪ੍ਰਚਾਰ ਕਰਕੇ, ਲੋਕਾਂ ਨੂੰ ਇੱਥੇ ਬੁਲਾ ਕੇ ਅਤੇ ਸੰਬੰਧਿਤ ਮਹਿਕਮਿਆਂ ਨੂੰ ਇੱਥੇ ਬੁਲਾ ਕੇ ਜਿਹੜੇ ਵੀ ਸਹੂਲਤਾਂ ਨੇ ਉਹ ਲੋਕਾਂ ਨੂੰ ਪ੍ਰਦਾਨ ਕਰਨ ਵਾਸਤੇ ਇੱਥੇ ਕੈਂਪ ਲਾਏ ਜਾਂਦੇ ਨੇ। ਅੱਜ ਵੀ ਇਸੇ ਲੜੀ ਦੇ ਤਹਿਤ ਕੈਂਪ ਲਗਾਇਆ ਔਰ ਮੈਂ ਬਹੁਤ ਜਿਹੜੀ ਵੱਡੀਆਂ ਸਹੂਲਤਾਂ ਨੇ ਲੋਕਾਂ ਵਾਸਤੇ, ਜਿੱਦਾਂ ਆਯੁਸ਼ਮਾਨ ਕਾਰਡ ਹੈਗੇ ਨੇ, ਈ ਸ਼ਰਮ ਕਾਰਡ, ਜ਼ੀਰੋ ਬੈਲੈਂਸ ਖਾਤੇ ਅਤੇ ਪੈਨ ਕਾਰਡ, ਇਹ ਸਾਰੀਆਂ ਚੀਜ਼ਾਂ ਵਾਸਤੇ ਅੱਜ ਇੱਥੇ ਕੈਂਪ ਚੱਲ ਰਿਹਾ ਔਰ ਇਹ ਤਦ ਤੱਕ ਚੱਲਦਾ ਰਹੇਗਾ ਜਦ ਤੱਕ ਅਸੀਂ ਇੱਕ ਇੱਕ ਲੋੜਵੰਦ ਨੂੰ ਪਹਿਚਾਣ ਕੇ ਉਹਨਾਂ ਦੇ ਸਾਰੇ ਡਾਕੂਮੈਂਟ ਜਿਹੜੇ ਉਹ ਬਣਵਾ ਨਹੀਂ ਦਿੰਦੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹਾਂਗਾ ਕਿ ਬਹੁਤ ਸੋਹਣੀਆਂ ਸਕੀਮਾਂ ਨੇ ਜਿਹੜੀਆਂ ਲੋਕਾਂ ਨੂੰ ਪਤਾ ਨਹੀਂ। ਈ ਸ਼ਰਮ ਦੇ ਵਿੱਚ ਕੋਈ ਵੀ ਸਾਡਾ ਭੈਣ ਭਰਾ ਜਿਹੜਾ ਮਜ਼ਦੂਰੀ ਕਰਦਾ, ਮਜ਼ਦੂਰ ਆ, ਉਹ ਆਪਣਾ ਕਾਰਡ ਬਣਾ ਸਕਦਾ, ਜਿਹਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਅਤੇ ਉਣਾਹਠ ਸਾਲ ਹੈ ਔਰ ਸੱਠ ਸਾਲ ਤੋਂ ਬਾਅਦ ਉਹਨਾਂ ਨੂੰ ਤਿੰਨ ਹਜ਼ਾਰ ਪ੍ਰਤੀ ਮਹੀਨਾ ਦੀ ਜਿਹੜੀ ਪੈਨਸ਼ਨ ਹੈ ਉਹ ਲੱਗ ਜਾਏਗੀ।
ਅੱਜ ਸਾਡੇ ਆਫਿਸ ਮਜੀਠਾ ਰੋਡ ਦੇ ਵਿੱਚ ਅਸੀਂ ਇੱਕ ਕੈਂਪ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਜਿਹੜੇ ਵੀ ਲੋੜਵੰਦ ਭੈਣ ਭਰਾ ਨੇ, ਜਿਨ੍ਹਾਂ ਦਾ ਕੋਈ ਡਾਕੂਮੈਂਟ ਨਹੀਂ ਬਣਿਆ, ਚਾਹੇ ਉਹ ਆਧਾਰ ਕਾਰਡ ਆ, ਵੋਟਰ ਕਾਰਡ ਆ, ਪੈਨ ਕਾਰਡ ਆ, ਈ ਸ਼ਰਮ ਕਾਰਡ ਆ, ਜ਼ੀਰੋ ਬੈਲੈਂਸ ਅਕਾਊਂਟ ਹੈ ਜਾਂ ਈ ਸ਼ਰਮ ਕਾਰਡ ਹੈ। ਸਰਕਾਰ ਵੱਲੋਂ ਬਹੁਤ ਹੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਲੋੜਵੰਦ ਪਰਿਵਾਰਾਂ ਲਈ, ਲੋੜਵੰਦ ਲੋਕਾਂ ਦੇ ਲਈ, ਪਰ ਪ੍ਰੋਬਲਮ ਐਕਚੁਅਲੀ ਫੇਸ ਉੱਥੇ ਕਰਨੀ ਪੈਂਦੀ ਹੈ ਜਦੋਂ ਇਹਨਾਂ ਦੇ ਡਾਕੂਮੈਂਟੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜ ਹੈ ਜਾਂ ਉਹ ਲਿੰਕਡ ਨਹੀਂ ਹੈ ਆਪਸ ਵਿੱਚ ਜਾਂ ਕਿਤੇ ਨਾ ਕਿਤੇ ਕੋਈ ਮਿਸਟੇਕ ਹੈ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਧੂਮਧਾਮ ਨਾਲ ਮਨਾਇਆ ਗਿਆ ਪੂਜਯ ਮਾਤਾ ਲਾਲ ਦੇਵੀ ਜੀ ਦਾ ਜਨਮ ਉਤਸਵ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੰਦਿਰ ਨੂੰ ਰੰਗ-ਬਰੰਗੇ ਫੁੱਲਾਂ ਨਾਲ ਸਜਾਇਆ ਗਿਆ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਮੰਦਿਰ ਵਿਖੇ ਨਤਮਸਤਕ ਹੋਈਆਂ ਅਤੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮਾਤਾ ਜੀ ਦੇ ਜਨਮੋਤਸਵ ਦੇ ਸੰਬੰਧ ਵਿੱਚ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲਗਾਏ ਗਏ।
ਇਹ ਬੜਾ ਦੁਬਾਰਾ ਵਸਦਾ ਜੀ ਮਾਤਾ ਰਾਣੀ ਦਾ, ਬੜੀ ਅਪਾਰ ਕਿਰਪਾ ਇਹਨਾਂ ਦੀ ਮਹਾਮਾਈ ਦੀ। ਅਸੀਂ ਵੀ ਬੜੀ ਦੂਰ ਤੋਂ, ਜ਼ਿਲ੍ਹਾ ਗੁਰਦਾਸਪੁਰ ਤੋਂ, ਕਲਾਨੌਰ ਤੋਂ ਆਏ ਹਾਂ ਜੀ। ਮਾਤਾ ਰਾਣੀ ਦੀ ਬੜੀ ਅਪਾਰ ਕਿਰਪਾ, ਬਹੁਤ ਇਹਨਾਂ ਦਾ ਆਸ਼ੀਰਵਾਦ ਆ ਸਾਡੇ ਤੇ।
ਝੋਲੀਆਂ ਭਰ ਭਰ ਕੇ ਜਾਂਦੇ।
ਬੜੀਆਂ ਝੋਲੀਆਂ ਭਰਦੇ ਨੇ, ਹਰ ਸਾਲ ਮੇਲਾ ਲੱਗਦਾ, ਹਰ ਸਾਲ ਆਪਾਂ ਆਉਂਦੇ ਆ।
ਇਹਨਾਂ ਦਾ ਦਰਬਾਰ ਇਹਨਾਂ ਦਾ ਦਰਬਾਰ ਵਸਦਾ ਰਹੇ, ਸਾਡੀਆਂ ਝੋਲੀਆਂ ਭਰਦੀਆਂ ਰਹਿਣ,
ਇਹਨਾਂ ਦਾ ਦਰਬਾਰ ਵਸਦਾ ਰਹੇ, ਇਹਨਾਂ ਦੇ ਬੜਾ ਆਸ਼ੀਰਵਾਦ ਆ ਸਾਰੀਆਂ ਸੰਗਤਾਂ ਦੇ। ਮਹਾਮਾਈ ਦੀ ਬੜੀ ਅਪਾਰ ਕਿਰਪਾ।
ਸਾਰੀ ਦੁਨੀਆ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਮਹਾਮਾਈ ਇਸੇ ਤਰ੍ਹਾਂ ਸਾਰਿਆਂ ਤੇ ਕਿਰਪਾ ਬਣਾਈ ਰੱਖਣ, ਮਹਾਮਾਈ ਦੇ ਮੇਲੇ ਲੱਗਦੇ ਰਹਿਣ। ਹਰ ਸਾਲ ਅਸੀਂ ਡਿਸਟ੍ਰਿਕਟ ਗੁਰਦਾਸਪੁਰ ਤੋਂ, ਕਲਾਨੌਰ ਤੋਂ ਚੱਲ ਕੇ ਮਹਾਮਾਈ ਦੇ ਦੁਆਰੇ ਆਈਦਾ। ਮਹਾਮਾਈ ਦਾ ਸਾਨੂੰ ਬੜਾ ਆਸ਼ੀਰਵਾਦ ਆ। ਸਾਡੇ ਵੱਲੋਂ ਸਾਰਾ ਜੈ ਮਾਤਾ ਦੀ।
ਲੋਕੀ ਆਉਂਦੇ ਰਹਿਣ।
Fastway ਵਾਲਿਆਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਮਹਾਮਾਈ ਦਾ ਨਾਮ ਚਮਕਾਇਆ।
ਮਾਤਾ ਜੀ ਦਾ ਦਵਾਰਾ, ਅਸੀਂ ਬਚਪਨ ਤੋਂ ਹੀ ਇੱਥੇ ਆ ਰਹੇ ਹਾਂ। ਇਸ ਤਰ੍ਹਾਂ ਹੀ ਮਾਤਾ ਜੀ ਦਾ ਦਵਾਰਾ ਹੈ, ਦੂਰ ਦੂਰ ਤੱਕ, ਫੋਰਨ ਕੰਟਰੀ ਤੱਕ ਸੇ ਸੇ ਸੰਗਤਾਂ ਆਉਂਦੀਆਂ ਨੇ। ਇਸ ਤਰ੍ਹਾਂ ਹੀ ਮਾਤਾ ਜੀ ਦਾ ਦਵਾਰਾ ਵਸਦਾ ਰਹੇ, ਸਾਰਿਆਂ ਦੀਆਂ ਝੋਲੀਆਂ ਭਰਦੀਆਂ ਰਹਿਣ ਤੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਰਹੇ। ਬਹੁਤ ਬਹੁਤ ਆਸ਼ੀਰਵਾਦ ਸਾਨੂੰ ਮਾਤਾ ਜੀ ਦਾ। ਮਾਤਾ ਜੀ ਬਹੁਤ ਕਿਰਪਾ ਕਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ। ਬਹੁਤ ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ ਮਾਤਾ ਜੀ ਦੇ ਜਨਮ।
सबसे पहले तो सारे शहर वासियों को माता जी के एक सौ एकवें जन्म दिवस की बहुत बहुत बधाई। मंदिर माता लाल देवी जी के मंदिर में उनके जन्म दिवस की बहुत बहुत मतलब खुशियां मनाई जा रही हैं। हम यहाँ आकर मत्था टेका और सरबत के भले की अरदास की और जो पर्सनली जो अरदास की वो तो कह नहीं सकते क्योंकि बताते नहीं है, लेकिन सबके भले की अरदास की और सबको माँ सब पर माँ अपनी कृपा बरसाए रखे, यही अरदास की। और सबसे बेनती है, आप यहाँ आए और माता जी का आशीर्वाद प्राप्त करें।
सबसे पहले शहरवासियों को आज के शुभ दिन की लाख लाख बधाई। पूजनीय माता लाल देवी जी का आज जन्मदिन है एक सौ एकवां। तो समूह इलाका निवासी, अमृतसर निवासी और बाहर से भी बड़ी संगत आई है। इस मंदिर में माथा टेकने से हर मनोकामना पूर्ण होती है। माँ वैष्णो देवी की गुफा भी है और माता जी भी चिंतपूर्णी का स्वरूप है। सभी नगरवासियों को आज के शुभ दिन की लाख लाख बधाई हो।
ਅੱਜ ਮਾਂ ਲਾਲ ਭਵਾਨੀ ਜੀ ਦਾ ਜਨਮ ਦਿਨ ਆ, ਇੱਕ ਸੌ ਇੱਕਵਾਂ ਜਨਮ ਦਿਨ ਆ ਜੀ। ਦੇਖੋ, ਸੰਗਤਾਂ ਰਾਤੀ ਬਾਰਾਂ ਵਜੇ ਦੀਆਂ ਲੱਗੀਆਂ ਹੋਈਆਂ ਲਾਈਨਾਂ 'ਚ, ਵਾਰੀ ਨਹੀਂ ਆ ਰਹੀ। ਜਿਸ ਜਿਸ ਨੇ ਮਹਾਮਾਈ ਕੋਲੋਂ ਮੰਗਿਆ, ਉਹਨੂੰ ਉਹ ਉਹਦੀਆਂ ਝੋਲੀਆਂ ਭਰ ਕੇ ਮਿਲਿਆ ਵਾ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਦਿੰਦੇ ਆ ਜੀ। ਦੇਖੋ, ਤੁਸੀਂ ਰੌਣਕ ਦੇਖ ਹੀ ਰਹੇ ਹੋ, ਲੰਗਰ ਵੀ ਭਰਪੂਰ ਲੱਗ ਰਿਹਾ, ਕਿਤੇ ਆਈਸਕ੍ਰੀਮ ਲੱਗੀ ਹੈ, ਕਿਤੇ ਪੂੜੀ ਛੋਲੇ ਲੱਗੇ ਆ, ਕਿਤੇ ਨਿਊਡਲ ਲੱਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਭੰਡਾਰ ਵੀ ਲੱਗੇ ਨੇ। ਇੱਦਾਂ ਹੀ ਮਹਾਮਾਈ ਸਾਰਿਆਂ ਦੀ ਝੋਲੀਆਂ ਭਰਦੇ ਰਹੇ।
ਮੈਂ ਕਿਸ ਤਰ੍ਹਾਂ ਕਵਾਂ ਜਨਮ ਜਨਮ ਦਿਨ ਦੇ ਬਾਰੇ? ਮੈਨੂੰ ਤਾਂ ਮਾਤਾ ਜੀ ਨੇ ਜ਼ਬਾਨ ਹੀ ਨਹੀਂ ਦਿੱਤੀ।
ਇਹ ਰੌਣਕਾਂ ਜਿਹੜੀਆਂ ਨੇ, ਲੋਕੀ ਕਹਿੰਦੇ ਨੇ ਬੜੀ ਭੀੜ ਹੈ, ਮੈਂ ਕਹਿੰਦਾ ਭੀੜ ਨਾ ਕਹੋ, ਇਹ ਰੌਣਕਾਂ ਨੇ, ਜੈ ਜੈਕਾਰ ਹੈ ਮਾਤਾ ਜੀ ਨੇ। ਅਸੀਂ ਸਾਰੇ ਮਾਤਾ ਜੀ ਦੇ ਦਰਬਾਰ ਦੇ ਵਿੱਚ ਮੰਗਤੇ ਹੈਗੇ ਆ ਔਰ ਮਾਤਾ ਜੀ ਨੇ ਕੋਲੋਂ ਇੱਕ ਮੰਗੋ, ਅੱਗੇ ਉਹਨਾਂ ਨੇ ਕਈ ਜ਼ੀਰੋਆਂ ਲਾ ਕੇ ਦਿੱਤਾ। ਔਰ ਕਿਸੇ ਵੇਲੇ ਇਹ ਆਉਂਦਾ, ਅਸੀਂ ਤਾਂ ਇੰਨੇ ਜੋਗੇ ਸੀ ਨਹੀਂ ਕਿ ਮਾਤਾ ਜੀ ਨੇ ਸਾਨੂੰ ਬਣਾ ਦਿੱਤਾ।
हम लाल देवी माता जी के दरबार पे आए हैं और यहाँ बहुत ही ज़्यादा रौनकें लगी हैं ਮਾਤਾ ਜੀ ਦਾ ਜਨਮ ਦਿਨ ਦੀਆਂ। ਮਾਤਾ ਜੀ ਦਾ ਇੱਕ ਸੌ ਇੱਕਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਮਾਤਾ ਜੀ ਦੇ ਜਨਮ ਦਿਨ ਦੀ ਆ ਤੇ ਅਸੀਂ ਸਾਰੇ ਸੰਗਤਾਂ ਨੂੰ ਅਰਦਾਸ ਕਰਦੇ ਹਾਂ ਕਿ ਇੱਥੇ ਆਓ ਤੇ ਆ ਕੇ ਮਾਤਾ ਜੀ ਦੇ ਦਰ ਤੇ ਮੱਥਾ ਟੇਕੋ।
ਮਾਡਲ ਟਾਊਨ ਰਾਣੀ ਕਾ ਬਾਗ ਮਾਤਾ ਲਾਲ ਦੇਵੀ ਜੀ ਦੇ ਮੰਦਿਰ ਵਿਖੇ ਦਰਸ਼ਨ ਕਰਨ ਆਏ ਹਾਂ। ਅੱਜ ਬਹੁਤ ਸੰਗਤਾਂ ਦਾ ਬੜਾ ਭਾਰੀ ਇਕੱਠ ਹੈ ਜੀ ਮੰਦਿਰ ਵਿੱਚ, ਬਾਹਰ ਅੰਦਰ ਕਿਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ। ਮਾਤਾ ਰਾਣੀ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸੰਗਤਾਂ ਨੇ ਅੱਜ ਜਿਹੜੇ ਦਰਸ਼ਨ ਕੀਤੇ ਆ ਜੀ ਤੇ ਹਾਲੇ ਵੀ ਤੱਕਰ ਕਰਨ ਆ ਰਹੀਆਂ ਨੇ।
ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦਾ ਅੱਜ ਇੱਕ ਸੌ ਇੱਕਵਾਂ ਜਨਮ ਦਿਹਾੜਾ ਜਿਹੜਾ ਉਹ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਸਾਰੀ ਹੀ ਕਮੇਟੀ ਮੈਂਬਰਾਂ ਵੱਲੋਂ ਰਲ ਮਿਲ ਕੇ ਮਹਾਰਾਣੀ ਦਾ ਜਿਸ ਤਰ੍ਹਾਂ ਕਿ ਹਰ ਸਾਲ ਪ੍ਰੋਗਰਾਮ ਕੀਤਾ ਜਾਂਦਾ ਹੈ, ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਲੰਗਰ ਚਲਾਇਆ ਜਾ ਰਿਹਾ ਹੈ ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਸੰਗਤਾਂ ਦਾ ਕਿੰਨਾ ਉਤਸ਼ਾਹ ਹੈ, ਕਿੰਨਾ ਇਕੱਠ ਹੈ, ਜਿਹੜੇ ਹੁੰਮ ਹੁਮਾ ਕੇ ਮਹਾਮਾਈ ਦੇ ਦਰਸ਼ਨ ਜਿੱਥੇ ਕਰਨ ਆ ਰਹੇ ਨੇ, ਉੱਥੇ ਨਾਲ ਦੀ ਨਾਲ ਲੰਗਰ ਪ੍ਰਸ਼ਾਦ ਜ਼ਰੂਰ ਲੈ ਕੇ ਜਾ ਰਹੇ ਨੇ।
ਪੂਜਯ ਮਾਤਾ ਲਾਲ ਦੇਵੀ ਜੀ ਦਾ ਜਨਮ ਦਿਹਾੜਾ ਮੰਦਿਰ ਮਾਤਾ ਲਾਲ ਦੇਵੀ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Amritsar fastway khabarnama ਲਈ ਰਕੇਸ਼ ਕੁਮਾਰ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਸਮਾਰਟ ਸਿਟੀ ਅਖਵਾਉਣ ਵਾਲਾ ਜ਼ਿਲ੍ਹਾ, ਜਿੱਥੇ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਲੋਕਾਂ ਨੂੰ ਸ਼ਰਮਸ਼ਾਰ ਕਰ ਰਹੇ ਹਨ, ਉਥੇ ਹੀ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਬਾਹਰ ਅਤੇ ਉਸ ਦੇ ਆਲੇ ਦੁਆਲੇ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਨੂੰ ਦਸਤਕ ਦੇ ਰਹੇ ਹਨ। ਹਸਪੀਟਲ 'ਚ ਮਰੀਜ਼ ਠੀਕ ਹੋਣ ਲਈ ਆ ਰਹੇ ਹਨ, ਪਰ ਇਹ ਕੂੜੇ ਦੇ ਢੇਰ ਉਹਨਾਂ ਨੂੰ ਬਿਮਾਰ ਕਰਕੇ ਭੇਜਦੇ ਹਨ, ਜਿਸ ਸੰਬੰਧੀ ਲੋਕਾਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਸ਼ਹਿਰ ਦੀ ਸਾਫ਼ ਸਫਾਈ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ, ਤਾਂ ਜੋ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਵਿੱਚ ਆਉਣ ਵਾਲੇ ਲੋਕ ਵਧੀਆ ਸੁਨੇਹਾ ਨਾਲ ਲੈ ਕੇ ਜਾਣ।
ਇਹ ਜੀ ਸਮਾਰਟ ਸਿਟੀ ਕੀ ਕਦੀ ਹੈ, ਰਾਤ ਨੂੰ ਸਾਰੇ ਕੂੜੇ ਮਹੱਲੇ ਵਾਲੇ, ਨਾ ਕੋਈ ਗੱਡੀ ਆਉਂਦੀ ਨਾ ਕੋਈ, ਸਾਰੇ ਸੁੱਟ ਜਾਂਦੇ ਇੱਥੇ। ਆਹ ਲਾਗੇ ਹੀ ਹਸਪਤਾਲ ਹੈ, ਬਿਮਾਰੀ ਦਾ ਘਰ ਹੈ ਲਾਗੇ ਆ। ਵੇਖੋ ਕੂੜਾ ਤੇ ਲੱਖ ਕੋਈ ਇੱਥੇ ਹੈਗਾ ਹੀ ਨਹੀਂ, ਕਾਇਦਾ ਕਾਨੂੰਨ ਕੋਈ ਨਹੀਂ ਹੈਗਾ। ਆਹ ਜੀ ਮਰੀਜ਼ ਹੀ ਬਣਨ ਦੇ ਸਾਰੇ। ਨਹੀਂ ਜੀ, ਕੂੜਾ ਤੇ ਚੁੱਕਣ ਆਉਂਦੇ ਆ ਜਦੋਂ ਵਿਚਾਰੇ ਹਫ਼ਤੇ ਦੇ ਇੱਕ ਅੱਧੀ ਵਾਰੀ ਆਉਂਦੇ ਆ, ਜਾਂ ਤੇ ਹੁਣ ਇੱਕ ਦਿਨ ਛੱਡ ਕੇ ਆਉਣ, ਤੇ ਆਉਂਦੇ ਤਾਂ ਹੈਗੇ ਨਹੀਂ। ਉਹ ਵੀ ਦਿਲ ਕਰਦੇ ਆਉਂਦੇ ਆ, ਨਹੀਂ ਤੇ ਨਹੀਂ ਆਉਂਦੇ। ਚਾਹੀਦਾ ਕਿ ਇੱਕ ਦਿਨ ਛੱਡ ਕੇ ਆ ਜਾਣ।
ਸਾਨੂੰ ਸਫਾਈ ਹੋਣੀ ਚਾਹੀਦੀ।
ਆਹ ਸਫਾਈ ਹੋਣੀ ਚਾਹੀਦੀ, ਹੋਰ ਕੀ ਹੋਣਾ ਚਾਹੀਦਾ? ਸਮਾਰਟ ਸਿਟੀ ਤੁਹਾਡੇ ਸਾਹਮਣੇ ਹੀ ਹੈ। ਹਾਂ, ਕਿਉਂ ਜੀ, ਸਮਾਰਟ ਸਿਟੀ ਤੁਹਾਡੇ ਸਾਹਮਣੇ ਹੀ ਹੈ।
ਕੂੜੇ ਦੇ ਢੇਰ ਲੱਗੇ ਕੂੜੇ ਦੇ, ਮਹੀਨਾ ਹੋ ਗਿਆ ਚੁੱਕਣ ਕੋਈ ਨਹੀਂ ਆ ਰਿਹਾ। ਗੰਦਗੀ ਫੈਲੀ ਜਾ ਰਹੀ ਹੈ, ਫੈਲੀ ਜਾ ਰਹੀ। ਸਾਨੂੰ ਖੁਦ ਬੈਠਣਾ ਇੱਥੇ ਮੁਸ਼ਕਲ ਹੋਇਆ ਪਿਆ ਤੇ ਨਾ ਕੋਈ ਪ੍ਰਸ਼ਾਸਨ ਇੱਧਰ ਵੇਂਹਦਾ ਪਿਆ ਸਾਡਾ। ਇਹਦਾ ਕੋਈ ਹੱਲ ਕਢਾਓ ਜਲਦੀ ਜਲਦੀ। ਇਹ ਸਮਾਰਟ ਸਿਟੀ ਬਣਦਾ ਪਿਆ।
ਤੇ ਬਾਕੀ ਤੁਹਾਨੂੰ ਜ਼ਿਆਦਾ ਪਤਾ, ਕੋਈ ਕਰਾਓ ਯਾਰ ਇਹ ਵੀ। ਤੇ ਅੱਗੇ ਸ- ਆਪਣਾ ਸਿਵਲ ਹਸਪਤਾਲ ਬਾਹਰ ਵੀ ਕੂੜਾ ਹੀ ਕੂੜਾ ਲੱਗਾ ਤੇ ਬੁਰਾ ਹਾਲ ਹੈ, ਇੱਥੇ ਬਹਿਣਾ ਔਖਾ ਹੋਇਆ ਪਿਆ, ਅੱਗੋਂ ਗਰਮੀ ਵੱਧਦੀ ਪਈ ਹੈ ਤੇ ਕੀ ਬਣੇਗਾ? ਤਾਂ ਕਹਿਣਾ ਕਿ ਇਹੀ ਕਹਿੰਦੇ ਸਫਾਈ ਹੋਣੀ ਚਾਹੀਦੀ ਹੈ। ਇੰਦਰਾ ਪੈਲਸ ਦੇ ਲਾਗੇ ਸਿਵਲ ਹਸਪੀਟਲ, ਉਹਦੇ ਬਾਹਰ ਵੀ ਹੈ, ਇੰਦਰਾ ਪੈਲਸ ਦੇ ਬਾਹਰ ਵੀ ਹੈ। ਇਹਨੂੰ ਫਿਰੋਜ਼ਦੀਨ ਰੋਡ ਕਹਿੰਦੇ ਆ। ਇਹ ਤਾਂ ਹੁਣ ਇਹਦੇ ਸਰਕਾਰ ਨੂੰ ਇਹਦੇ ਬਾਰੇ ਸੋਚੇ ਨਾ ਵੀ ਮਰੀਜ਼ ਠੀਕ ਕਰਨਾ ਚਾਹੀਦੇ, ਬਿਮਾਰ ਵੀ ਕਰਨਾ ਚਾਹੀਦੇ ਆ। ਸਫਾਈ ਦਾ ਤਾਂ ਸਫਾਈ ਹੋਣੀ ਚਾਹੀਦੀ ਹੈ ਜੀ।
ਸਮਾਰਟ ਸਿਟੀ ਅਖਵਾਉਣ ਵਾਲਾ ਸੂਬਾ ਸਾਡਾ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਜਗ੍ਹਾ ਜਗ੍ਹਾ ਤੇ ਲੱਗੇ ਕੂੜੇ ਦੇ ਢੇਰ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਕਰ ਰਹੇ ਨੇ। ਸਾਡੀ ਟੀਮ ਪਹੁੰਚੀ ਹੈ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਕਿ ਕੂੜੇ ਦੇ ਢੇਰ ਜਿਹੜਾ ਸਿਨੇਮਾ ਹੈ, ਉਹਦੇ ਬਿਲਕੁਲ ਬਾਹਰ ਲੱਗੇ ਨੇ। ਆਲੇ ਦੁਆਲੇ ਹਸਪੀਟਲ ਦੇ ਸੱਜੇ ਖੱਬੇ ਸਾਰੇ ਪਾਸੇ ਕੂੜੇ ਦੇ ਢੇਰ ਲੱਗੇ ਨੇ ਤੇ ਲੋਕਾਂ ਦਾ ਸੁਨੇਹਾ ਇੱਕੋ ਹੀ ਹੈ ਕਿ ਇੱਥੇ ਮਰੀਜ਼ ਠੀਕ ਹੋ ਰਹੇ ਨੇ ਜਾਂ ਲੋਕ ਹੋਰ ਬਿਮਾਰ ਹੋ ਰਹੇ ਨੇ। ਕਹਿਣ ਨੂੰ ਸਮਾਰਟ ਸਿਟੀ ਹਵਾਈ ਗੱਲਾਂ ਨੇ, ਕਿਤਾਬੀ ਗੱਲਾਂ ਨੇ, ਪਰ ਜ਼ਮੀਨੀ ਸਤਰ ਦੇ ਉੱਤੇ ਕੂੜੇ ਦੇ ਢੇਰ ਲੱਗੇ ਨੇ ਸੜਕਾਂ ਦੇ ਉੱਤੇ। ਤੇ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਦੇ ਉੱਤੇ ਸ਼ਹਿਰ ਦੀ ਸਫਾਈ ਸਾਫ਼ ਸਫਾਈ ਲਈ ਕੁਝ ਕੀਤਾ ਜਾਵੇ। ਜਿਹੜੇ ਗੰਦਗੀ ਦੇ ਢੇਰ, ਕੂੜੇ ਦੇ ਢੇਰ ਜਗ੍ਹਾ ਜਗ੍ਹਾ ਲੱਗੇ ਨੇ, ਇਹਨਾਂ ਨੂੰ ਹਟਾਇਆ ਜਾਣ ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਨਿਜਾਤ ਮਿਲ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਥਾਣਾ ਸੁਲਤਾਨਵਿੰਡ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਉਸ ਪਾਸੋਂ ਥਾਣਾ ਸੁਲਤਾਨਵਿੰਡ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਉਸ ਪਾਸੋਂ ਸੱਤਰ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਥਾਣਾ ਏਅਰਪੋਰਟ ਵੱਲੋਂ ਰਾਹਗੀਰਾਂ ਕੋਲੋਂ ਹਥਿਆਰ ਦਿਖਾ ਕੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਖਿਡੌਣਾ ਪਿਸਤੌਲ, ਇੱਕ ਦਾਤਰ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ। ਸੀਆਈਏ ਸਟਾਫ ਦੋ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੁੱਜਾ, ਜਿੱਥੇ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਗਿਆ ਅਤੇ ਡਿਬਲੂਗੜ੍ਹ ਜੇਲ੍ਹ ਵਿੱਚ ਬੰਦ ਸਿੰਘਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿੰਨਾ ਤੱਕ ਡਿਬਲੂਗੜ੍ਹ ਜੇਲ੍ਹ ਵਿੱਚ ਬੰਦ ਸਿੰਘਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕੀਤਾ ਜਾਂਦਾ, ਉਹਨਾਂ ਤੱਕ ਉਹ ਭੁੱਖ ਹੜਤਾਲ ਤੇ ਬੈਠੇ ਰਹਿਣਗੇ।
ਅੱਜ ਅਸੀਂ ਇਹ ਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਆ ਕਿ ਭਾਈ ਸਾਹਿਬ ਹੁਣਾਂ ਨੇ ਸੱਤ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਵਿੱਚ ਕੁਛ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ, ਤੇ ਅਸੀਂ ਪਰਸੋਂ ਇਸ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ।
ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਕਿਲਾ ਗੋਬਿੰਦਗੜ੍ਹ ਚੌਂਕ ਵਿੱਚ ਸਕੂਲ ਦੇ ਬੱਚਿਆਂ ਅਤੇ ਸਾਂਝ ਕੇਂਦਰ ਸੈਂਟਰਲ ਨਾਲ ਮਿਲ ਕੇ ਐਸਪੀਸੀ ਬੱਚਿਆਂ ਨਾਲ ਮਿਲ ਕੇ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਖਾਸ ਕਰਕੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਜਾਣੂ ਕਰਵਾਇਆ ਗਿਆ। ਸਕੂਲੀ ਬੱਚਿਆਂ ਨੂੰ ਟ੍ਰੈਫਿਕ ਸਿਗਨਲਾਂ ਬਾਰੇ ਦੱਸਿਆ ਗਿਆ ਅਤੇ ਸੀਟ ਬੈਲਟ ਅਤੇ ਹੈਲਮਟ ਬਾਰੇ ਖਾਸ ਤੌਰ ਤੇ ਜਾਣਕਾਰੀ ਦਿੱਤੀ ਗਈ।
ਇਸ ਮੌਕੇ ਬੱਚਿਆਂ ਨਾਲ ਕਮਰਸ਼ੀਅਲ ਵਹੀਕਲਸ ਉੱਪਰ ਰਿਫਲੈਕਟਰਸ ਵੀ ਲਗਾਏ ਗਏ। ਸਮਾਜ ਸੇਵਕ ਸੰਜੀਵ ਸ਼ਰਮਾ ਨੇ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਨਾਰਥ ਹਲਕੇ ਦੇ ਸੀਵਰੇਜ ਅਤੇ ਪਾਣੀ ਦੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ ਅਤੇ ਇਹਨਾਂ ਦੇ ਹੱਲ ਲਈ ਬੇਨਤੀ ਕੀਤੀ। ਉਧਰ ਨਗਰ ਨਿਗਮ ਕਮਿਸ਼ਨਰ ਨੇ ਸਮੱਸਿਆ ਦਾ ਹੱਲ ਕਰਦਿਆਂ ਪੰਜਾਹ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ, ਜਿਸ ਲਈ ਸਮਾਜ ਸੇਵਕ ਸੰਜੀਵ ਸ਼ਰਮਾ ਨੇ ਉਹਨਾਂ ਦਾ ਧੰਨਵਾਦ ਕੀਤਾ। ਸਬ ਇੰਸਪੈਕਟਰ ਕੁਲਜੀਤ ਕੌਰ, ਮੁੱਖ ਅਫਸਰ ਥਾਣਾ ਏਅਰਪੋਰਟ ਸਮੇਤ ਪੁਲਿਸ ਪਾਰਟੀ ਵੱਲੋਂ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਸਪੈਸ਼ਲ ਚੈਕਿੰਗ ਅਭਿਆਨ ਪਿੰਡ ਹੇਰ, ਬਲ ਤੇ ਸਿਚੰਦਰ ਵਿਖੇ ਚਲਾਇਆ ਗਿਆ। ਇਸ ਮੌਕੇ ਉਹਨਾਂ ਆਖਿਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ ਅਤੇ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਚੋਰਾਂ ਦੇ ਵਧੇ ਹੌਸਲੇ, ਗਨ ਹਾਊਸ ਦੀ ਦੀਵਾਰ ਪਾੜ ਕੇ ਕੀਤੇ ਹਥਿਆਰ ਅਤੇ ਕੈਸ਼ ਚੋਰੀ। ਭਿੱਖੀਵਿੰਡ ਪੁਲਿਸ ਨੇ ਚਲਾਈ ਮੁਹਿੰਮ, ਬੁਲੇਟ ਦੇ ਪਟਾਕੇ ਪਾਉਣ ਵਾਲਿਆਂ ਤੇ ਕੀਤੀ ਕਾਰਵਾਈ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਮਾਤਾ ਮੰਦਿਰ ਮਾਡਲ ਟਾਊਨ ਵਿਖੇ ਹੋਏ ਨਤਮਸਤਕ, ਮਾਤਾ ਜੀ ਦੇ ਜਨਮੋਤਸਵ ਦੀ ਸ਼ਹਿਰ ਵਾਸੀਆਂ ਨੂੰ ਦਿੱਤੀ ਵਧਾਈ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।